ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰਾਂ ਤੇ ਭੈਣਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਆ। ਅੱਜ ਆਪਾਂ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਮਿਲਕ ਕੇਕ। ਮਿਲਕ ਕੇਕ ਬਣਾਉਣ ਦੇ ਲਈ ਆਪਾਂ ਨੂੰ ਲੈਣਾ ਪਊਗਾ ਦੁੱਧ। ਪਿਓਰ ਫੁੱਲ ਫੈਟ ਦਾ ਦੁੱਧ ਲੈਤਾ ਆਪਾਂ ਮੱਝ ਦਾ, ਦੋ ਲੀਟਰ ਦੁੱਧ ਲੈਤੇ ਨੇਗੇ। ਤੇ ਇਹਨੂੰ ਆਪਾਂ ਗੈਸ ਚਲਾਤਾ ਤੇ ਕੜਾਹੀ ਦੇ ਵਿੱਚ ਪਾ ਕੇ ਦੁੱਧ ਤੱਤਾ ਧਰਤਾ। ਤੇ ਹੁਣ ਦੁੱਧ ਨੂੰ ਆਊਗਾ ਪਹਿਲਾਂ ਉਬਾਲਾ, ਤੇ ਉਸ ਤੋਂ ਬਾਅਦ ਵਿੱਚ ਜਦੋਂ ਦੁੱਧ ਇੱਕ ਕਿਲੋ ਰਹਿ ਗਿਆ ਆਪਣੇ, ਹਿਲਾਉਂਦੇ ਹਿਲਾਉਂਦੇ ਆਪਾਂ ਇਹਨੂੰ ਹਿਲਾਈ ਜਾਣਾ। ਗੈਸ ਆਪਾਂ ਔਨ ਕਰਤਾ ਥੱਲੇ, ਤੇ ਹੁਣ ਆਪਾਂ ਇਹਨੂੰ ਹਿਲਾਈ ਜਾਣਾ ਵੀ ਆਪਣਾ ਦੁੱਧ ਫੁੱਲ ਫੈਟ ਦਾ ਇਹ ਥੱਲੇ ਨਾ ਲੱਗ ਜੇ। ਕੜਾਹੀ ਵੀ ਆਪਣੀ ਵੈਸੇ ਹੈਵੀ ਹੈਗੀ, ਤੇ ਫਿਰ ਵੀ ਥੱਲੇ ਲੱਗਣ ਦਾ ਡਰ ਹੁੰਦਾਗਾ। ਤੇ ਜਦੋਂ ਆਪਣਾ ਦੁੱਧ ਇਹ ਦੋ ਕਿਲੋ ਤੋਂ ਇੱਕ ਕਿਲੋ ਤੇ ਰਹਿ ਗਿਆ, ਉਦੋਂ ਆਪਾਂ ਜਿਹੜਾ ਅਗਲਾ ਪ੍ਰੋਸੈਸ ਆ ਉਹ ਸ਼ੁਰੂ ਕਰਾਂਗੇ। ਓਨਾ ਚਿਰ ਆਪਾਂ ਦੁੱਧ ਨੂੰ ਐਸੇ ਤਰ੍ਹਾਂ ਹੀ ਹਿਲਾਉਂਦੇ ਰਹਾਂਗੇ। ਹਾਂਜੀ, ਆਪਾਂ ਨੂੰ ਪੰਜ ਸੱਤ ਮਿੰਟ ਹੋ ਗਏ ਰਹਿੰਦਿਆਂ ਨੂੰ, ਤੇ ਇਹ ਦੁੱਧ ਆਪਣਾ ਉਬਾਲੀ ਵੱਜ ਚੁੱਕੀ ਹੈ, ਇਹਨੂੰ ਰਿੱਝੀ ਜਾਂਦਾਗਾ ਤੇ ਘਟਣ ਵੀ ਲੱਗ ਗਿਆ। ਤੇ ਆਪਾਂ ਉਬਾਲਾ ਆਉਂਦਾ ਸੀਗਾ ਬਾਹਲਾ, ਫਿਰ ਆਪਾਂ ਸਲੋ ਤੇ ਕਰਤਾ ਸੀਗਾ, ਤੇ ਹੁਣ ਆਪਾਂ ਉਬਾਲਾ ਟਿਕ ਗਿਆ ਹੁਣ ਆਪਣਾ, ਤੇ ਹੁਣ ਆਪਾਂ ਇਹਨੂੰ ਤੇਜ਼ ਕਰ ਲਿਆ। ਹੁਣ ਇਹ ਤੇਜ਼ ਕਰਕੇ ਆਪਾਂ ਬਸ ਆਹ ਖੁਰਚਣਾ ਫੇਰੀ ਜਾਣਾ ਵਿੱਚ, ਥੱਲੇ ਨਹੀਂ ਲੱਗਣ ਦੇਣਾਗਾ। ਤੇ ਜਦੋਂ ਅੱਧਾ ਰਹਿ ਗਿਆ ਤੇ ਫਿਰ ਆਪਾਂ ਤੁਹਾਨੂੰ ਅਗਲਾ ਪ੍ਰੋਸੈਸ ਦੱਸਦੇ ਹਾਂ। ਦੇਖੋ ਜੀ, ਆਪਣਾ ਹਨਾ ਆਪਾਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਦੁੱਧ ਨੂੰ ਪਕਾਉਂਦੇ ਨੂੰ, ਤੇ ਆਪਣਾ ਦੁੱਧ ਕੁਛ ਹੱਦ ਤੱਕ ਖੋਆ ਬਣਨ ਦੇ ਕਾਬਲ ਹੋ ਚੁੱਕਿਆ ਹੈਗਾ ਤੇ ਬਣਨ ਵੀ ਲੱਗ ਗਿਆ। ਤੇ ਤੁਸੀਂ ਦੇਖਦੇ ਹੋਵੋਗੇ ਕਿੱਥੇ ਸੀਗੀ ਕੜਾਹੀ ਤੇ ਕਿੱਥੇ ਪਹੁੰਚ ਗਈ। ਤੇ ਯਾਨੀ ਹਜੇ ਕਿਲੋ ਦੁੱਧ ਨਹੀਂ ਰਿਹਾ ਆਪਣਾ, ਕਿਲੋ ਤੋਂ ਜ਼ਿਆਦਾ ਹੈਗਾ ਇਹ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਪਾਉਣੇ ਆਗੇ ਖੰਡ। ਦੋ ਕਿਲੋ ਦੁੱਧ ਸੀਗਾ, ਦੋ ਕਿਲੋ ਦੁੱਧ ਦੇ ਵਿੱਚ ਤੁਸੀਂ ਆਪਦੇ ਹਿਸਾਬ ਦੇ ਨਾਲ ਮਿੱਠਾ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਮਿੱਠਾ ਥੋੜ੍ਹਾ ਬਹੁਤਾ ਖਾਂਦੇ ਹੋਗੇ ਉਸ ਤਰ੍ਹਾਂ ਹੀ। ਕੋਈ ਬਹੁਤਾ ਵੀ ਖਾਂਦਾ ਹੁੰਦਾ, ਕੋਈ ਥੋੜ੍ਹਾ ਵੀ ਖਾਂਦਾ ਹੁੰਦਾ ਹੈਗਾ। ਤੇ ਆਪਾਂ ਇੱਥੇ ਦੋ ਸੌ ਗ੍ਰਾਮ ਖੰਡ ਪਾਉਣੀ ਹੈਗੀ। ਆਹ ਦੇਖੋ, ਦੋ ਸੌ ਗ੍ਰਾਮ ਆਪਾਂ ਇਹ 'ਚ ਖੰਡ ਪਾਤੀ। ਖੰਡ ਇੱਥੇ ਪਾਉਣ ਦਾ ਇਹ ਕਾਰਨ ਵਾ ਕਿਉਂਕਿ ਜਿਹੜਾ ਆਪਣਾ ਮਿਲਕ ਪਾਊਡਰ ਦਾ ਕਲਰ ਹੁੰਦਾ ਨਾ, ਉਹ ਤੁਸੀਂ ਦੇਖਿਆਗਾ, ਉਹ ਵਾਈਟ ਨਹੀਂ ਹੁੰਦਾ, ਉਹ ਹੋਰ ਤਰ੍ਹਾਂ ਦਾ ਹੁੰਦਾ ਥੋੜ੍ਹਾ ਜਿਹਾ। ਆਪਣੇ ਖੰਡ ਨੇ ਉਹੀ ਕਲਰ ਦੇ ਦੇਣਾਗਾ। ਤੇ ਜਦੋਂ ਆਪਾਂ ਇੱਥੇ ਖੰਡ ਪਾਵਾਂਗੇ, ਕਿਉਂਕਿ ਵਿੱਚ ਖੰਡ ਕੜ੍ਹੀ ਜਾਊਗੀ ਹੁਣ ਇਹਦੇ, ਤੇ ਇਸ ਲਈ ਆਪਾਂ ਨੂੰ ਇੱਥੇ ਖੰਡ ਪਾਉਣੀ ਪਈ ਹੈਗੀ, ਨਹੀਂ ਆਪਾਂ ਰੁਕ ਕੇ ਪਾ ਦਿੰਦੇ ਹਜੇ ਹੋਰ। ਤੇ ਹੁਣ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਪਾਵਾਂਗੇ, ਉਹ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਰੁਕ ਕੇ, ਜਦ ਤੱਕ ਆਪਾਂ ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਬਸ ਆਪਾਂ ਇਹਨੂੰ ਹਿਲਾਈ ਜਾਣਾਗਾ। ਜਦੋਂ ਆਪਣੀ ਖੰਡ ਚੰਗੀ ਤਰ੍ਹਾਂ ਦੇ ਵਿੱਚ ਖੁਰ ਗਈ, ਫਿਰ ਆਪਾਂ ਉਹ ਚੀਜ਼ ਪਾਵਾਂਗੇ ਇਹਦੇ ਵਿੱਚ। ਦੇਖੋ ਜੀ, ਇਹ ਆਪਾਂ ਨਾ ਕਿਲੋ ਕੁ ਰਹਿ ਗਿਆ ਦੁੱਧ ਹੁਣ ਆਪਣਾ, ਤੇ ਆਪਣਾ ਖੋਆ ਇਹ ਬਣਨ ਲੱਗ ਗਿਆ। ਤੇ ਹੁਣ ਆਪਾਂ ਖੋਏ ਦਾ ਮਿਲਕ ਕੇਕ ਕਿਵੇਂ ਬਣਾਉਣਾਗਾ ਉਹ ਮੈਂ ਤੁਹਾਨੂੰ ਦੱਸਦੀ ਆਂਗੀ। ਤੇ ਹਲਵਾਈ ਤਾਂ ਇਹਦੇ ਵਿੱਚ ਪਾਉਂਦੇ ਹੁੰਦੇ ਨੇਗੇ ਫਟਕੜੀ, ਚੁੰਡੀ ਕੁ ਫਟਕੜੀ ਦੀ, ਉਹ ਆਪਦੇ ਇੱਕ ਜਿਵੇਂ ਜਿਵੇਂ ਉਹਨਾਂ ਕੋਲ ਜ਼ਿਆਦਾ ਹੁੰਦਾ ਨਾ, ਇਸ ਤਰ੍ਹਾਂ ਕਰਕੇ ਫਿਰ ਉਹ ਫਟਕੜੀ ਪਾਉਂਦੇ ਨੇਗੇ ਥੋੜ੍ਹੀ ਬਹੁਤੀ। ਆਪਾਂ ਜੇ ਇਹ 'ਚ ਫਟਕੜੀ ਪਾਉਣੀ ਹੋਵੇ ਤਾਂ ਇੱਥੇ ਫਟਕੜੀ ਨੂੰ ਚੰਗੀ ਤਰ੍ਹਾਂ ਉਹ ਕਰਕੇ ਕੁੱਟ ਕੇ ਤੇ ਇਸ ਤਰ੍ਹਾਂ ਐ ਚੁੰਡੀ ਦੇ ਨਾਲ ਦੋ ਚੁੰਡੀਆਂ ਆਪਾਂ ਇੱਥੇ ਫਟਕੜੀ ਦੀਆਂ ਪਾ ਸਕਦੇ ਹਾਂ। ਤੇ ਮੈਂ ਵੈਸੇ ਫਟਕੜੀ ਨਹੀਂ ਪਾਉਂਦੀ, ਮੈਂ ਪਾਉਣੀ ਇੱਥੇ ਨਿੰਬੂ। ਮੈਂ ਇਹ ਨਿੰਬੂ ਦਾ ਰਸ, ਦੋ ਨਿੰਬੂ ਨਿਚੋੜੇ ਨੇਗੇ ਤੇ ਦੋ ਨਿੰਬੂ ਦੇ ਵਿੱਚ ਆਪਾਂ ਇੱਕ ਨਿੰਬੂ ਦਾ ਰਸ ਇਹਦੇ 'ਚ ਪਾਉਣੇ ਆਗੇ। ਤੇ ਇਹ ਪਾਉਣਾ ਪੈਂਦਾ ਆਪਾਂ ਨੂੰ ਵੀ ਦੁੱਧ ਆਪਣਾ ਫਟ ਜੇ ਤੇ ਦੁੱਧ ਦੇ ਵਿੱਚ ਆਪਣੇ ਦੇ ਵਿੱਚ ਜਿਹੜੇ ਉਹ ਹੁੰਦੇ ਨੇ ਨਾ ਆਪਣੇ ਮਿਲਕ ਕੇਕ ਦੇ ਵਿੱਚ ਇਸ ਤਰ੍ਹਾਂ ਮੋਤੀ ਜੇ ਵਿੱਚ ਆਪਾਂ ਨੂੰ ਦਿੰਦੇ ਹੁੰਦੇ ਨੇਗੇ ਤੇ ਖੜਮਾ ਖੜਮਾ ਜਿਹਾ ਹੁੰਦਾ, ਜਿਵੇਂ ਆਪਣੀ ਬੌਲੀ ਹੁੰਦੀ ਆ, ਵੀ ਉਸ ਤਰ੍ਹਾਂ ਇਹ ਬਣ ਜਾਵੇ। ਤੇ ਆਹ ਦੇਖੋ, ਇਹ ਨਿੰਬੂ ਪਾਉਣ ਸਾਰ ਹੀ ਇਹ ਬਣਨਾ ਸਟਾਰਟ ਹੋ ਗਿਆ। ਤੇ ਹੁਣ ਇਹਦੇ ਬਬਲ ਜਿਹੇ ਉੱਠਣਗੇ। ਬਬਲ ਜਿਹੇ ਉੱਠਣ ਦੇ ਲਈ, ਇਹਨਾਂ ਨੂੰ ਬਬਲ ਜਿਹੇ ਬੰਦ ਕਰਨ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ ਇੱਥੇ। ਇਹ ਹੁਣ ਆਪਾਂ ਜਦੋਂ ਇਹਨੂੰ ਹਿਲਾਉਣੇ ਆਗੇ ਇਸ ਤਰ੍ਹਾਂ, ਆ ਬਬਲ ਦੇਖੋ ਕਿੰਨੇ ਉੱਠਦੇ ਨੇਗੇ ਤੇ ਇਹ ਆਪਣੇ ਉੱਤੇ ਪੈਂਦੇ ਨੇ ਆ ਕੇ। ਤੇ ਹੁਣ ਆਪਾਂ ਇੱਥੇ ਘਿਓ ਪਾਵਾਂਗੇ ਚਮਚੇ ਦੇ ਹਿਸਾਬ ਦੇ ਨਾਲ। ਇਹ ਆਪਾਂ ਇਹ ਦੋ ਤਿੰਨ ਵਾਰੀ ਪਾਉਣਾ ਆਪਾਂ। ਤੇ ਇਹ ਹੁਣ ਆਪਾਂ ਦੋ ਚਮਚੇ ਦੇਸੀ ਘਿਓ ਦੇ ਵਿੱਚ ਪਾਤੇ। ਇਹ ਆਪਣੇ ਬਬਲ ਨਾ ਉੱਠਣਗੇ ਇਹਦੇ ਨਾਲ ਤੇ ਆਪਣਾ ਖੋਏ ਬਣਨ ਨੂੰ, ਇਹ ਮਿਲਕ ਕੇਕ ਬਣਨੀ ਨੂੰ ਜਾਊਗਾ। ਹੁਣ ਇਹ ਹੁਣ ਆਪਾਂ ਇਹਨੂੰ ਤੇਜ਼ ਕਰ ਦਿੰਦੇ, ਕਿਉਂਕਿ ਤੇਜ਼ ਕਰਨ ਦੇ ਨਾਲ ਹੀ ਇਹ ਆਪਣਾ ਜਲਦੀ ਬਣੂਗਾ। ਤੇ ਅੱਧਾ ਘੰਟੇ ਨਾਲੋਂ ਤਾਂ ਉੱਤੇ ਆਪਾਂ ਨੂੰ ਹੋ ਚੁੱਕਿਆਗਾ ਤੇ ਟਾਈਮ ਲੱਗ ਜਾਂਦਾ। ਜੇ ਆਪਾਂ ਪਿਓਰ ਚੀਜ਼ ਬਣਾ ਕੇ ਭੈਣੇ ਘਰੇ ਖਾਣੀ ਹੈ ਤਾਂ ਤਾਂ ਟਾਈਮ ਲੱਗੂਗਾ ਹੀ ਲੱਗੂਗਾ। ਤੇ ਇਹ ਆਪਣਾ ਸਮਝ ਲਾ ਡੇਢ ਕਿਲੋ ਦੁੱਧ ਸੀਗਾ, ਦੋ ਕਿਲੋ ਦੁੱਧ ਸੀਗਾ, ਡੇਢ ਸੌ ਦਾ ਹੀ ਬਣਿਆ ਹਨਾ, ਡੇਢ ਸੌ ਦਾ ਬਣਿਆ। ਤੇ ਜਦੋਂ ਆਪਾਂ ਇਹ ਮਿਲਕ ਕੇਕ ਲੈਣ ਜਾਂਦੇ ਆ ਤੇ ਉੱਥੇ ਕੀ ਰੇਟ ਮਿਲਦਾ ਆਪਾਂ ਨੂੰ ਹਨਾ, ਤੁਹਾਨੂੰ ਪਤਾ ਹੀ ਹੈ, ਸਾਰੇ ਲੈ ਕੇ ਆਉਂਦੇ ਨੇ ਹਨਾ ਆਪਣੇ ਬੱਚਿਆਂ ਨੂੰ ਖਵਾਉਣ ਦੇ ਲਈ। ਤਿਉਹਾਰਾਂ ਦਾ ਮੌਸਮ ਹੈਗਾ, ਹਰ ਤਿਉਹਾਰ ਨੂੰ ਆਪਾਂ ਬੱਚਿਆਂ ਨੂੰ ਮਠਿਆਈ ਲਿਆ ਕੇ ਦਿੰਦੇ ਹਾਂ ਹਨਾ, ਕੋਈ ਵੀ ਲਿਆ ਕੇ ਦਈਏ। ਹਰ ਪਰਿਵਾਰ ਦੇ ਵਿੱਚ ਇਹੀ ਹੁੰਦੀ ਹੈ ਵੀ ਬੱਚਿਆਂ ਦੀ ਖੁਸ਼ੀ ਦੇ ਨਾਲ ਹੀ ਆਪਣੀ ਖੁਸ਼ੀ ਹੈ ਹਨਾ। ਆਪਾਂ ਚੀਜ਼ ਖਾਈਏ ਨਾ ਖਾਈਏ, ਆਪਾਂ ਬੱਚਿਆਂ ਨੂੰ ਜ਼ਰੂਰ ਲਿਆ ਕੇ ਦਿੰਨੀ ਆ। ਤੇ ਇਸੇ ਲਈ ਭੈਣੇ ਆਪਾਂ ਮਤਲਬ ਇਹ ਚੀਜ਼ਾਂ ਘਰੇ ਰੈਡੀ ਕਰ ਦਿਆਂਗੇ ਤੇ ਵੀ ਆਪਾਂ ਘਰੇ ਚੀਜ਼ਾਂ ਬਣਾਈਏ ਤੇ ਆਪਣੇ ਬੱਚੇ ਘਰੇ ਪਿਓਰ ਚੀਜ਼ ਖਾਣ। ਤੇ ਤੁਸੀਂ ਇਸੇ ਤਰ੍ਹਾਂ ਹੀ ਆਪਣੇ ਘਰੇ ਚੀਜ਼ ਬਣਾਇਆ ਕਰੋ ਭੈਣੇ। ਟਾਈਮ ਤਾਂ ਜ਼ਰੂਰ ਲੱਗਦਾ ਤੇ ਆਪਾਂ ਵਿਹਲੇ ਵੀ ਭੈਣੇ ਬੈਠੇ ਰਹਿੰਦੇ ਹੈਗੇ, ਟਾਈਮ ਤਾਂ ਜ਼ਰੂਰ ਲੱਗਦਾ ਹਨਾ, ਤੇ ਪਰ ਚੀਜ਼ ਪਿਓਰ ਬਣ ਕੇ ਤਿਆਰ ਹੋ ਜਾਂਦੀ ਆ। ਤੇ ਆਹ ਦੇਖੋ, ਹੁਣ ਆਪਣਾ ਬਣਨਾ ਸ਼ੁਰੂ ਹੋ ਚੁੱਕਿਆ। ਹਾਂਜੀ, ਦੇਖੋ ਆਪਣਾ ਨਾ ਜਦੋਂ ਆਪਾਂ ਨਿੰਬੂ ਪਾਇਆ ਸੀਗਾ, ਉਸ ਤੋਂ ਬਾਅਦ ਵਿੱਚ ਦੇਖੋ ਆਪਣਾ ਮਿਲਕ ਕੇਕ ਬਣਨ ਲੱਗ ਗਿਆ। ਦੇਖੋ, ਤੇ ਆਪਾਂ ਦੋ ਚਮਚੇ ਘਿਓ ਦੇ ਉੱਥੇ ਪਾਤੇ ਸੀਗੇ ਤੇ ਦੋ ਚਮਚੇ ਆਪਾਂ ਹੁਣ ਪਾਵਾਂਗੇ ਘਿਓ ਦੇ। ਤੇ ਉਸ ਤੋਂ ਪਹਿਲਾਂ ਆਪਾਂ ਇਲਾਇਚੀ ਪਾਊਡਰ ਪਾਵਾਂਗੇ ਅੱਧਾ ਚਮਚਾ, ਫਲੇਵਰ ਦੇਣ ਦੇ ਲਈ ਆਪਾਂ ਇਹ 'ਚ ਇਲਾਇਚੀ ਪਾਊਡਰ ਵੀ ਪਾਤਾ। ਤੇ ਹੁਣ ਆਪਾਂ ਇੱਥੇ ਦੋ ਚਮਚੇ ਘਿਓ ਦੇ ਹੋਰ ਪਾਵਾਂਗੇ।
ਇਹ ਆਪਾਂ ਘਰੇ ਖਾਣਾ ਕਰਕੇ ਭੈਣੇ, ਆਪਾਂ ਹਨਾ ਘਰੇ ਵਰਤਣਾ ਕਰਕੇ ਆਪਾਂ ਆਮ ਤੌਰ ਤੇ ਦੇਸੀ ਘਿਓ ਹੀ ਵਰਤਦੇ ਆਂਗੇ, ਕਿਉਂਕਿ ਬੱਚਿਆਂ ਨੇ ਖਾਣਾ, ਆਪਾਂ ਪਿਓਰ ਚੀਜ਼ ਫੇਰ ਹੀ ਹੈ ਨਾ ਆਪਣਾ ਵਧੀਆ ਪਿਓਰ ਚੀਜ਼, ਜਦੋਂ ਆਪਣੇ ਬੱਚੇ ਖਾਣਗੇ ਪਿਓਰ ਚੀਜ਼ ਤੇ ਫੇਰ ਹੀ ਆਪਣੇ ਘਰੇ ਹੈ ਨਾ ਘਿਓ ਘੂ ਬਣਾਏ ਦਾ ਫਾਇਦਾ ਹੁੰਦਾ ਗਾ, ਜੇ ਆਪਾਂ ਬੱਚਿਆਂ ਨੂੰ ਖਵਾਈਏ ਹਰ ਚੀਜ਼ ਪਿਓਰ। ਤੇ ਆਹ ਦੇਖੋ, ਕੜਾਹੀ ਦੇ ਨਾਲੋਂ ਇਹ ਲਹਿਣੋਂ ਹਟ ਗਿਆ, ਲੱਗਣੋਂ ਹਟ ਗਿਆ, ਦੇਖ ਲਓ ਜਮਾਂ ਨਹੀਂ ਲੱਗਦਾ ਕੜਾਹੀ ਦੇ ਨਾਲ, ਭੱਜਿਆ ਫਿਰਦਾ ਮੂਹਰੇ ਮੂਹਰੇ। ਹਜੇ ਆਪਾਂ ਇਹ ਹੋਰ ਪਕਾਉਣਾ ਗਾ। ਹਾਂ ਦੇਖੋ ਭੈਣੇ, ਇਹ ਆਪਣੇ ਚਾਲੀ ਤੋਂ ਪੰਤਾਲੀ ਮਿੰਟ ਲੱਗ ਗਏ ਆਪਾਂ ਨੂੰ ਟੋਟਲ ਇਹਨੂੰ ਰੈਡੀ ਕਰਨ ਨੂੰ। ਤੇ ਹੁਣ ਆਪਾਂ ਇਹਨੂੰ ਗਰਮ ਗਰਮ ਨੂੰ ਹੀ ਡੱਬੇ ਦੇ ਵਿੱਚ ਆਪਾਂ ਘਿਓ ਲਾ ਲਿਆ ਗਾ ਤੇ ਇਹਦੇ ਵਿੱਚ ਆਪਾਂ ਪਾਉਣੇ ਆਂਗੇ। ਤੇ ਜਿਹੜੇ ਹਲਵਾਈ ਹੁੰਦੇ ਨੇਗੇ, ਇਹ ਭੈਣੇ ਇਹਨੂੰ ਜੰਮਣ ਦੇ ਲਈ ਨਾ ਉੱਥੇ ਹੀ ਜਿੱਥੇ ਇਹ ਪਕਾਉਂਦੇ ਨੇਗੇ, ਇਹਨਾਂ ਦੀ ਧਰੀ ਹੁੰਦੀ ਚੁਰ ਤੇ ਭੱਠੀ, ਉੱਥੇ ਹੀ ਇਹ ਇਹਨੂੰ ਜੰਮਣ ਦੇ ਲਈ ਧਰ ਦਿੰਦੇ ਨੇਗੇ, ਕਿਉਂਕਿ ਇਹਨੂੰ ਗਰਮ ਗਰਮ ਚੀਜ਼ ਦੇ ਵਿੱਚ ਇਹ ਆਪਾਂ ਪਕਾਉਣਾ ਗਾ, ਪੱਕਣ ਦੇ ਲਈ ਧਰਨਾ ਗਾ ਜੰਮਣ ਦੇ ਲਈ, ਤੇ ਉੱਥੇ ਗਰਮੈਸ਼ ਹੋਣੀ ਜ਼ਰੂਰੀ ਹੈ ਜਿੱਥੇ ਇਹ ਜੰਮੇ। ਤੇ ਇਸ ਲਈ ਹਲਵਾਈ ਤਾਂ ਉੱਥੇ ਧਰ ਦਿੰਦੇ ਨੇ ਜਿੱਥੇ ਭੱਠੀ ਚਲਾਈ ਹੁੰਦੀ ਉਹਨਾਂ ਦੀ, ਉਹ ਜਗ੍ਹਾ ਉਹਨਾਂ ਦੀ ਗਰਮ ਹੁੰਦੀ ਆ, ਉਹ ਉੱਥੇ ਧਰ ਦਿੰਦੇ ਨੇਗੇ। ਤੇ ਉਹਦੇ ਵਿੱਚੋਂ ਦੋ ਰੰਗ ਆਉਂਦੇ ਹੁੰਦੇ ਨੇਗੇ। ਤੇ ਇਹ ਆਪਾਂ ਵੀ ਕੋਸ਼ਿਸ਼ ਉਹੀ ਕਰਾਂਗੇ ਵੀ ਇਹਦੇ 'ਚ ਦੋ ਰੰਗ ਆਉਣ, ਤੇ ਆਪਾਂ ਵੀ ਉਸੇ ਤਰ੍ਹਾਂ ਹੀ ਵੀ ਧਰਾਂਗੇ ਗਰਮ ਗਰਮ ਜਗ੍ਹਾ ਦੇ ਵਿੱਚ। ਤੇ ਵੀ ਇਹਨੂੰ ਆਪਾਂ ਕੋਸ਼ਿਸ਼ ਉਹੀ ਕਰਾਂਗੇ ਵੀ ਆਪਾਂ ਇਹਨੂੰ ਨਾ ਮਤਲਬ ਉਸ ਜਗ੍ਹਾ ਤੇ ਰੱਖੀਏ ਜਿੱਥੇ ਇਹਦੇ ਦੋਨੇ ਕਲਰ ਆਉਣ ਤੇ ਪੂਰੇ ਵਧੀਆ, ਜਿਸ ਤਰ੍ਹਾਂ ਹਲਵਾਈਆਂ ਦਾ ਹੁੰਦਾ ਨਾ ਉਸ ਤਰ੍ਹਾਂ ਹੀ। ਤੇ ਆਪਾਂ ਹੁਣ ਇਹਨੂੰ ਪਹਿਲਾਂ ਸੈੱਟ ਕਰ ਲਈਏ ਇਸ ਤਰ੍ਹਾਂ। ਘਿਓ ਲਾ ਲਿਆ ਸੀਗਾ ਆਪਾਂ ਡੱਬੇ ਨੂੰ ਥੱਲੇ ਪਹਿਲਾਂ, ਘਿਓ ਲਾ ਕੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਦਈਏ। ਦੇਖੋ ਭੈਣੇ, ਆਪਾਂ ਟਿਕਾਤਾ ਇਹ, ਹੁਣ ਟਿਕਾ ਕੇ ਇਹ ਆਪਾਂ ਇਹਨੂੰ ਢੱਕਣ ਲਾ ਦਈਏ ਭੈਣੇ ਗਰਮ ਗਰਮ ਨੂੰ। ਤੇ ਗਰਮ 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 ਜਗ੍ਹਾ ਦੇ ਵਿੱਚ ਇਹਨੂੰ ਆਪਾਂ ਰੱਖਾਂਗੇ ਜਿੱਥੇ ਇਹ ਜੰਮੇ। ਇਹਨੂੰ ਚਾਰ ਤੋਂ ਪੰਜ ਘੰਟੇ ਲੱਗਣਗੇ ਜੰਮਣ ਦੇ ਲਈ, ਤੇ ਫਿਰ ਆਪਾਂ ਤੁਹਾਨੂੰ ਉਸ ਤੋਂ ਬਾਅਦ ਵਿੱਚ ਇਹਨੂੰ ਕੱਢ ਕੇ ਦਿਖਾਵਾਂਗੇ। ਦੇਖੋ ਜੀ, ਆਪਣਾ ਮਿਲਕ ਕੇਕ ਜੰਮ ਕੇ ਪੂਰਾ ਰੈਡੀ ਹੈਗਾ। ਆ ਦੇਖੋ, ਇਹਨੂੰ ਪੂਰੇ ਆਪਾਂ ਪੰਜ ਘੰਟੇ ਰੱਖਿਆ ਹੈਗਾ। ਪੰਜ ਘੰਟੇ ਆਪਾਂ ਇਹਨੂੰ ਪੂਰੀ ਗਰਮੈਸ਼ ਦੇ ਵਿੱਚ ਰੱਖਿਆ, ਗਰਮੈਸ਼ ਦੇ ਵਿੱਚ ਹੀ ਇਹ ਜੰਮਿਆ ਗਾ ਤੇ ਜੰਮ ਕੇ ਬਿਲਕੁਲ ਰੈਡੀ ਹੋ ਗਿਆ ਹੁਣ ਇਹ। ਤੇ ਹੁਣ ਆਪਾਂ ਇਹਨੂੰ ਕੱਟ ਦਿਆਂਗੇ, ਕੱਟ ਕੇ ਫਿਰ ਤੁਹਾਨੂੰ ਪੀਸ ਕੱਢ ਕੇ ਦਿਖਾਉਣੇ ਆ।
ਹਾਂਜੀ, ਦੇਖੋ ਆਪਾਂ ਕੱਲਾ ਕੱਲਾ ਕਰਕੇ ਸਾਰੇ ਪੀਸ ਕੱਢ ਲਏ ਤੇ ਬਹੁਤ ਸੋਹਣਾ ਆਪਣਾ ਇਹ ਬਣ ਕੇ ਮਿਲਕ ਕੇਕ ਤਿਆਰ ਹੋਇਆਗਾ। ਤੇ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ। ਤੇ ਆਪਣਾ ਮਿਲਕ ਕੇਕ ਬਣ ਕੇ ਬਿਲਕੁਲ ਰੈਡੀ ਹੈਗਾ। ਦੇਖੋ ਕਿੰਨੇ ਸੋਹਣੇ ਪੀਸ ਨਿਕਲੇ ਨੇਗੇ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈਗਾ ਤੇ ਬਿਲਕੁਲ ਹਲਵਾਈ ਵਰਗਾ, ਜਿਸ ਤਰ੍ਹਾਂ ਹਲਵਾਈ ਦਾ ਹੁੰਦਾ ਹੈ ਨਾ। ਦੇਖੋ ਵਿੱਚੋਂ ਕੌਫੀ ਕਲਰ ਤੇ ਉੱਪਰੋਂ ਥੋੜ੍ਹੀ ਥੋੜ੍ਹੀ ਚਟਿਆਈ ਮਾਰਦੀ ਹੈਗੀ। ਤੇ ਇਹ ਕੌਫੀ ਕਲਰ ਤਾਂ ਹੋਇਆਗਾ ਵਿੱਚੋਂ, ਜਿਸ ਤਰ੍ਹਾਂ ਆਪਣੇ ਹਲਵਾਈ ਦਾ ਨਹੀਂ ਹੁੰਦਾ ਕੌਫੀ ਕਲਰ। ਆਪਾਂ ਨੂੰ ਗਰਮ ਥਾਂ ਦੇ ਵਿੱਚ ਰੱਖਣਾ ਪੈਂਦਾ ਇਹ। ਗਰਮ ਥਾਂ ਦੇ ਵਿੱਚ ਮੈਂ ਇਹ ਰੱਖਿਆ ਸੀਗਾ ਕਮਰੇ ਦੇ ਵਿੱਚ, ਜਿੱਥੇ ਪੱਖਾ ਵੀ ਨਹੀਂ ਸੀ ਚੱਲਦਾ, ਤੇ ਭੂਰੇ ਦੇ ਵਿੱਚ ਲਪੇਟ ਕੇ ਪੰਜ ਘੰਟੇ ਇਹਨੂੰ ਰੱਖਿਆ ਤੇ ਆਹ ਦੇਖੋ ਪ੍ਰੋਪਰ ਹਲਵਾਈ ਵਾਂਗੂ ਬਣ ਕੇ ਬਿਲਕੁਲ ਰੈਡੀ ਹੋਇਆਗਾ। ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਓ ਤੇ ਬਣਾ ਕੇ ਬੱਚਿਆਂ ਨੂੰ ਖਵਾਇਓ। ਤੇ ਆਪਣਾ ਇਹ ਦੋ ਕਿੱਲੋ ਦੁੱਧ ਦਾ ਤਿਆਰ ਹੋਇਆਗਾ ਇੰਨਾ ਮਿਲਕ ਕੇਕ। ਤੇ ਜੇ ਆਪਾਂ ਇੰਨਾ ਹੀ ਮਿਲਕ ਕੇਕ ਸ਼ਹਿਰੋਂ ਲੈ ਕੇ ਆਈਏ, ਨਾਲੇ ਤਾਂ ਉਹ 'ਚ ਮਿਲਾਵਟ ਹੁੰਦੀ ਆ ਤੇ ਨਾਲੇ ਭੈਣੇ ਵਧੀਆ ਨਹੀਂ ਹੁੰਦਾ। ਦੇਖੋ ਉੱਥੇ ਤਾਂ ਹੁਣ ਸ਼ਹਿਰਾਂ ਦੇ ਵਿੱਚ ਤਾਂ ਗੰਦ ਹੀ ਮਿਲਦਾ ਆਪਾਂ ਨੂੰ, ਆਪਾਂ ਦੇਖਦੇ ਆਂਗੇ, ਕਿਉਂਕਿ ਜਦੋਂ ਤਿਉਹਾਰਾਂ ਦਾ ਟਾਈਮ ਹੁੰਦਾ ਗਾ, ਹੁਣ ਦੀਵਾਲੀ ਆ ਰਹੀ ਆਪਣੀ, ਤੇ ਦੀਵਾਲੀ ਦੇ ਵਿੱਚ ਜਦੋਂ ਪ੍ਰੋਗਰਾਮ ਹੁੰਦੇ ਨੇ, ਕਈ ਇਕੱਠੇ ਪ੍ਰੋਗਰਾਮ ਆ ਜਾਂਦੇ ਨੇ, ਦੁਸਹਿਰਾ, ਕਰਵਾ ਚੌਥ, ਦੀਵਾਲੀ, ਤੇ ਉਦੋਂ ਫਿਰ ਸਾਰੀਆਂ ਹੀ ਮਠਿਆਈਆਂ ਦੇ ਵਿੱਚ ਮਿਲਾਵਟ ਬਹੁਤ ਜ਼ਿਆਦਾ ਹੁੰਦੀ ਆ। ਇੰਨਾ ਦੁੱਧ ਇਹਨਾਂ ਨੂੰ ਮਿਲਦਾ ਨਹੀਂ ਗਾ ਤੇ ਇਸ ਲਈ ਮਿਲਾਵਟ ਕਰ ਕਰ ਹੀ ਆਪਾਂ ਨੂੰ ਦਿੰਦੇ ਨੇਗੇ। ਤੇ ਤੁਸੀਂ ਭੈਣੇ ਘ ਵੱਧ ਤੋਂ ਵੱਧ ਘਰੇ ਤਿਆਰ ਕਰਿਆ ਕਰੋ ਤੇ ਆਪਣਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਆ ਕਰੋ ਵੀਡੀਓ ਆਪਣੀ, ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਘੰਟੀ ਦਾ ਬਟਨ ਤੇ ਉਹ ਤੁਸੀਂ ਜ਼ਰੂਰ ਭੈਣੇ ਦਬਾ ਲਓ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਿਆ ਕਰੇ। ਸੁਬਾਹ ਆਪਣੀ ਨੌ ਵਜੇ ਵੀਡੀਓ ਆਉਂਦੀ ਹੈਗੀ YouTube ਦੇ ਉੱਤੇ, ਸ਼ਾਮ ਨੂੰ ਪੰਜ ਵਜੇ ਫੇਸਬੁੱਕ ਦੇ ਉੱਤੇ ਹੁੰਦੀ ਆ ਬੇਬੇ ਦੀ ਰਸੋਈ, ਉਹਨੂੰ ਫੇਸਬੁੱਕ ਦੇ ਉੱਤੇ ਫੋਲੋ ਕਰ ਲਓ। ਜਿਨ੍ਹਾਂ ਭੈਣਾਂ ਨੇ ਫੇਸਬੁੱਕ ਤੇ ਦੇਖਣੀ ਆ ਉਹ ਫੇਸਬੁੱਕ ਤੇ ਫੋਲੋ ਕਰ ਲਓ, ਜਿਨ੍ਹਾਂ ਭੈਣਾਂ ਨੇ YouTube ਦੇਖਣਾ ਤੇ YouTube ਨੂੰ ਸਬਸਕ੍ਰਾਈਬ ਕਰ ਲਓ। ਤੇ ਚੰਗਾ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਰੈਸਪੀ ਦੇ ਨਾਲ, ਤੇ ਤਾਂ ਤਬ ਤੱਕ ਲਈ ਸਤਿ ਸ੍ਰੀ ਅਕਾਲ।